ਹਾਂਜੀ, ਤਾਂ welcome back teach visa Punjabi channel ਤੇ। I hope ਮਿੱਤਰੋ ਤੁਸੀਂ ਸਾਰੇ ਵਧੀਆ ਹੋਵੋਗੇ। ਇਟਲੀ ਵਾਲਿਓ, ਇਸ ਵੀਡੀਓ ਨੂੰ ਜ਼ਰੂਰ ਵੇਖਿਓ। ਲਓ ਜੀ, ਇੱਕ ਨਵਾਂ ਪੰਗਾ ਪੈ ਗਿਆ ਵੇ। ਖੈਰ ਪੰਗੇ ਤੇ ਪਹਿਲਾਂ ਵੀ ਪੈਂਦੇ ਸਨ, ਪਰ ਇਹ ਪੰਗਾ ਅਖੀਰ ਹੀ ਪੰਗਾ ਵੇ। ਲਓ ਜੀ ਵੀਰੋ, ਗੱਲ ਇਸ ਤਰ੍ਹਾਂ ਵੇ ਤੇ ਸਾਡਾ ਇੱਕ ਵੀਰ ਏ ਪਾਕਿਸਤਾਨ ਦਾ, ਇਹਨੇ ਮੈਨੂੰ ਆਪਣਾ nulla osta send ਕੀਤਾ ਵੇ। ਇਹਨੇ nulla osta send ਕੀਤਾ, ਮੈਂ ਇਹਦਾ nulla osta ਵੇਖਿਆ। ਇਹਨੇ ਖੈਰ ਸਿਰਫ ਕਿਹਾ ਸੀ ਚੈੱਕ ਕਰਨ ਨੂੰ ਕਿ ਵੇਖੋ ਭਲਾ ਓਰੀਜਨਲ ਲੱਗਦਾ ਵੇ ਜਾਂ ਫੇਕ ਲੱਗਦਾ ਵੇ। ਮੈਂ ਉਹਨੂੰ ਆਖਿਆ, ਮੈਂ ਵੇਖਣ ਦੇ ਵਿੱਚ ਓਰੀਜਨਲ ਲੱਗਦਾ, ਬਟ ਕਨਫਰਮ ਨਹੀਂ ਹੈ। ਜੇ ਤੁਸੀਂ ਫੀਸ ਪੇ ਕਰਦੇ ਹੋ 15 ਯੂਰੋ ਤੇ ਮੈਂ ਇਟਲੀ ਵਕੀਲ ਨੂੰ ਦੇ ਕੇ ਤੇ ਕਨਫਰਮ ਕਰਵਾ ਸਕਦਾ ਵਾਂ, ਕਿਉਂਕਿ 15 ਯੂਰੋ ਫੀਸ ਹੁੰਦੀ ਹੈ ਵਕੀਲ ਦੀ ਤੇ ਉਹਨੂੰ ਫੀਸ ਦੇਈ ਦੀ, ਉਹ ਕਨਫਰਮ ਕਰਕੇ ਦੱਸ ਛੱਡਦਾ। ਉਹਨੇ ਫੀਸ ਨਹੀਂ ਦਿੱਤੀ, ਉਹਨੇ ਆਖਿਆ ਫ੍ਰੀ ਦੇ ਵਿੱਚ ਵੈਰੀਫਾਈ ਕਰਵਾ ਸਕਦੇ ਹੋ। ਮੈਂ ਫ੍ਰੀ ਦੇ ਵਿੱਚ ਵੈਰੀਫਾਈ ਨਹੀਂ ਹੋਣਾ। ਉਂਝ ਤੈਨੂੰ ਦੱਸ ਸਕਣਾ ਮੈਂ ਕਿ ਇਹ 60% ਚਾਂਸ ਲੱਗਣ ਡੇ ਨੇ ਕਿ ਓਰੀਜਨਲ ਹੈ। ਲਓ ਜੀ ਵੀਰੋ, ਕੀ ਗੱਲ ਬਣੀ, ਉਹਦਾ nulla osta ਜਿਹੜੀ ਮੈਨੂੰ ਫੋਟੋ ਸੈਂਡ ਹੋਈ ਸੀ, ਮੋਬਾਈਲ ਦੇ ਜ਼ਰੀਏ ਹੀ ਉਹਨੂੰ ਆਈ ਸੀ, ਉਹਨੇ ਮੈਨੂੰ ਸੈਂਡ ਕੀਤੀ, ਮੈਂ ਵੇਖੀ, ਮੈਂ ਕਿਹਾ ਓਰੀਜਨਲ ਹੈ nulla osta। ਲਓ ਜੀ ਵੀਰੋ, ਉਸ ਮੁੰਡੇ ਨੂੰ ਚਾਅ ਚੜ੍ਹ ਗਿਆ ਜੀ, ਓਰੀਜਨਲ ਹੈ nulla osta, ਬਹੁਤ ਹੀ ਜ਼ਿਆਦਾ ਖੁਸ਼ ਸੀ ਵੀਰ। ਇਹਨੇ ਵੀਰ ਨੇ ਹੁਣ ਅਪਾਇੰਟਮੈਂਟ ਵਾਸਤੇ ਅਪਲਾਈ ਕਰ ਛੱਡਿਆ, ਇਹਦੀ ਅਪਾਇੰਟਮੈਂਟ ਵੀ ਇਹਨੂੰ ਲੱਭ ਗਈ। ਇਹਨੇ ਕਾਗਜ਼ ਪੱਤਰ ਇਟਲੀ ਸਬਮਿਟ ਕਰਵਾਏ, ਇਟਲੀ ਐਮਬੈਸੀ ਦੇ ਵਿੱਚ ਸਬਮਿਟ ਕਰਵਾਏ। ਇਹਦੀ ਜਿਹੜੀ ਉਹ ਨਾ ਤੇ ਰਿਜੈਕਸ਼ਨ ਲੱਗੀ, ਨਾ ਹੀ ਅਪਰੂਵਲ ਲੱਗੀ। ਇਹਦੇ ਤੇ ਜਿਹੜਾ ਉਹ ਲਾਈਫ ਟਾਈਮ ਲਈ ਬੈਨ ਲੱਗ ਗਿਆ ਵੇ। ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਤੇ ਜਿਸ ਬੰਦੇ ਦੇ ਨਾਂ ਦੇ ਉੱਤੇ, ਜਿਸ ਬੰਦੇ ਦੇ ਉੱਤੇ ਮਾਲਕ ਦਾ ਨਾਂ ਲਿਖਿਆ ਸੀ ਨਾ, ਉਸ ਮਾਲਕ ਨੂੰ 3500 ਰੁਪਈਆ ਜੁਰਮਾਨਾ ਹੋਇਆ, 3500 ਯੂਰੋ, 3500 ਯੂਰੋ ਜੁਰਮਾਨਾ ਹੋਇਆ ਮਾਲਕ ਨੂੰ। ਇਹ ਸੂਰਤ ਹਾਲ ਇਸ ਟਾਈਮ ਚੱਲਣ ਡਈ ਹੈ। ਕੀ ਹਿਸਾਬ ਕਿਤਾਬ ਲੱਗਾ, ਜਦੋਂ ਇਹਨੇ nulla osta ਇਹਨੂੰ ਸੈਂਡ ਕਰਵਾਇਆ ਇਟਲੀ ਤੋਂ ਏਜੰਟ ਨੇ, ਉਹ nulla osta ਕਿਸੇ ਹੋਰ ਦਾ ਹੀ, ਇਹਨੇ ਪਾਸਪੋਰਟ ਨੰਬਰ ਤੇ ਇਹਦਾ ਨਾਂ ਚੇਂਜ ਕਰ ਛੱਡਿਆ। ਇਹ ਮੁੰਡਾ ਬੜਾ ਰਾਜ਼ੀ ਜੀ, ਮੇਰੇ ਪੇਪਰ ਨਿਕਲ ਗਏ ਨੇ। ਇਹਨੇ ਮੈਨੂੰ ਚੈੱਕ ਕਰਵਾਇਆ, ਮੈਂ ਵੀ ਆਖਿਆ ਜਿਹੜੀਆਂ ਚੀਜ਼ਾਂ ਲੱਗਣ ਡਈਆਂ ਨੇ ਉਹ ਕਨਫਰਮ ਨੇ। ਬਾਅਦ ਚੋਂ ਇਹਦਾ ਵੈਰੀਫਿਕੇਸ਼ਨ ਲੱਗਾ ਤੇ ਇਹਦੇ ਪਾਸਪੋਰਟ ਦੇ ਉੱਤੇ, ਇਹਦਾ ਪਾਸਪੋਰਟ ਦਾ ਜਿਹੜਾ ਦੂਜਾ ਸਫਾ ਵੇ, ਉਹਦੇ ਤੇ ਲਾਈਫ ਟਾਈਮ ਲਈ ਬੈਨ ਲੱਗਾ ਵੇ। ਉਹ ਸਾਰਾ ਦਾ ਸਾਰਾ ਲਾਈਫ ਟਾਈਮ ਬੈਨ ਜਿਹੜਾ ਆਨਲਾਈਨ ਹੋਇਆ ਵਿਦ ਫਿੰਗਰ। ਇਹ ਵੀਰ ਹੁਣ ਤਾਹਯਾਤ ਵਾਸਤੇ ਇਟਲੀ ਦੇ ਵਿੱਚ ਐਂਟਰ ਨਹੀਂ ਹੋ ਸਕਦਾ, ਸ਼ਾਇਦ ਸ਼ੈਂਜਨ ਦੇ ਵਿੱਚ ਵੀ ਐਂਟਰ ਨਹੀਂ ਹੋ ਸਕਦਾ। ਇਹ ਸੂਰਤ ਹਾਲ ਬਣੀ ਹੈ। ਹਾਲਾਂਕਿ ਇਸ ਵੀਰ ਨੂੰ ਕਿਸੇ ਕਿਸਮ ਦਾ ਕੋਈ ਵੀ ਇਲਮ ਨਹੀਂ ਸੀ ਹੈ ਕਿ ਮੇਰੇ ਨਾਲ ਇਹ ਕਹਾਣੀ ਵਰਤੀ ਜਾਣ ਡਈ ਹੈ। ਤੇ ਮੈਂ ਤਾਂ ਆਹਨਾ ਵੀਰੋ, ਜਿੰਨਾ ਵੀ ਹੋ ਸਕਦਾ ਤੁਸੀਂ ਆਪ ਜਿਹੜਾ ਨਾ ਉਹ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਮੁੰਡਾ ਜਿਹੜਾ ਵੇ, ਇਹ ਲਾਈਕ ਐਡਾ ਕੋਈ ਲਾਈਕ ਹੁਸ਼ਿਆਰ ਚਲਾਕ ਵੀ ਨਹੀਂ ਹੈ, ਨਾਰਮਲ ਕਿਸਮ ਦਾ ਮੁੰਡਾ। ਮੇਰੀ ਇਹਦੇ ਨਾਲ ਦੋ ਵਾਰਾਂ ਗੱਲਬਾਤ ਹੋਈ ਹੈ। ਆਹ ਹੁਣ ਲਾਸਟ ਵੀਕ ਇਹਦੇ ਨਾਲ ਗੱਲਬਾਤ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਸੀ। ਤੇ ਕੋਈ ਨਹੀਂ, ਮੈਂ ਉਹਨੂੰ ਆਖਿਆ, ਮੈਂ ਕਿਹਾ ਜੋ ਹੁੰਦਾ ਹੈ ਚੰਗਾ ਹੀ ਹੁੰਦਾ ਵੇ, ਉਹਦੇ ਵਿੱਚ ਰੱਬ ਦੀ ਕੋਈ ਨਾ ਕੋਈ ਜਿਹੜਾ ਉਹ ਬਿਹਤਰੀ ਹੁੰਦੀ ਹੈ ਸਾਡੇ ਵਾਸਤੇ ਹੀ। ਤੇ ਇਹ ਸੂਰਤ ਹਾਲ ਹੈ ਵੀਰੋ। ਇਹ ਵੀਡੀਓ ਬਣਾਣੀ ਸੀ ਹੈ, ਬਟ ਉਹਦੇ ਕੋਲ ਪਰਮਿਸ਼ਨ ਲੈ ਕੇ ਤੁਹਾਡੇ ਵਾਸਤੇ ਬਣਾਈ ਏ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਹ ਧੋਖਾ ਤੇ ਇਹ ਦੋ ਨੰਬਰੀਆਂ ਚੱਲਣ ਡਈਆਂ ਨੇ ਮਾਰਕੀਟ ਦੇ ਵਿੱਚ। ਇੰਸਟਾਗ੍ਰਾਮ ਤੇ ਫਾਲੋ ਕਰ ਲਿਓ। ਤੁਹਾਡੇ ਵਿੱਚੋਂ ਕਿਸੇ ਵੀਰ ਨੇ ਵੀ ਆਪਣਾ nulla osta verification ਕਰਵਾਉਣਾ ਤੇ 15 ਯੂਰੋ ਦੀ ਫੀਸ ਹੈ ਤੇ ਉਹ 15 ਯੂਰੋ ਫੀਸ ਸਬਮਿਟ ਕਰਕੇ ਤੇ ਆਪਣਾ nulla osta verify ਕਰਵਾ ਸਕਦਾ ਹੈ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿੱਤਰੋ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ।